ਹਾਂਜੀ।
ਸਕਾਰਪੀਓ, ਹਾਂਜੀ। ਫਸਟ ਓਨਰ ਦੀ ਕਾਰ ਹੈ ਜੀ, ਦੋ ਹਜ਼ਾਰ ਪੰਦਰਾਂ ਮਾਡਲ ਹੈ, ਐਸ ਸਿਕਸ ਪਲੱਸ ਹੈ ਜੀ, ਤਿੰਨ ਦੇ ਵਿੱਚ ਕਨਵਰਟ ਹੈ ਜੀ ਕਾਰ, ਚੌਂਹਠ ਹਜ਼ਾਰ ਚੱਲੀ ਹੈ, ਫੁੱਲ ਬੀਮਾ ਪਿਆ ਹੈ, ਚੌਂਹਠ ਚੱਲੀ ਹੈ ਜੀ।
ਹਾਂਜੀ, ਕੀ ਡਿਟੇਲ ਹੈ ਜੀ? ਹੂੰ ਠੀਕ ਹੈ ਜੀ, ਠੀਕ ਹੈ, ਓਕੇ। ਚੌਂਹਠ ਹਜ਼ਾਰ ਚੱਲੀ ਹੈ ਜੀ, ਜੈਨੂਨ ਜੀ।
ਹਾਂਜੀ ਹਾਂ, ਫਸਟ ਓਨਰ ਦੀ ਕਾਰ ਹੈ। ਦੋ ਹਜ਼ਾਰ ਨੌ ਮਾਡਲ ਹੈ ਜੀ, ਆਸਤਾ ਪੈਟਰੋਲ ਦੀ ਕਾਰ ਹੈ ਜੀ, ਅੱਸੀ ਪਚਾਸੀ ਹਜ਼ਾਰ ਰਿਕਾਰਡ ਨਾਲ ਚੱਲੀ ਕਾਰ, ਅਲਾਏ ਲੱਗੇ ਨੇ ਕਾਰ, ਤਕਰੀਬਨ ਸਾਰੀ ਕਾਰ ਜੈਨੂਅਨ ਹੈ ਜੀ।
ਠੀਕ ਹੈ ਬਾਈ। ਹੁਣ ਤੁਹਾਨੂੰ ਦਿਖਾਉਣੇ ਆਗੇ ਝੋਟੇ, ਕਾਲਾ ਤੇ ਚਿੱਟਾ ਹਨਾ, ਫੋਰਚੂਨਰ ਆ ਗਈਆਂ ਜੀ ਦੋਨੇ।
ਹਾਂਜੀ, ਇਹ ਦੋ ਹਜ਼ਾਰ ਇੱਕੀ ਮਾਡਲ ਹੈ ਜੀ, ਮੈਨੂਅਲ ਕਾਰ ਹੈ, ਠੀਕ ਹੈ ਜੀ, ਫੁੱਲ ਬੀਮਾ ਪਿਆ ਕਾਰ ਦਾ, ਛਪੰਜਾ ਹਜ਼ਾਰ ਰਿਕਾਰਡ ਨਾਲ ਚੱਲੀ ਹੈ।
ਹਾਂਜੀ, ਓਕੇ। ਹੋਰ ਮਿੱਤਰੋ ਪੰਜ ਲੱਖ ਰੁਪਏ ਲੈ ਆਇਓ, ਠੀਕ ਹੈ, ਫੋਰਚੂਨਰ ਗੱਡੀ ਲੈ ਜਿਓ, ਦੋ ਹਜ਼ਾਰ ਇੱਕੀ ਮਾਡਲ।
ਬਿਲਕੁਲ।
ਮਿੱਤਰੋ ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਆ ਬਾਈ ਜੀ? ਸਵਾਗਤ ਹੈ ਤੁਹਾਡਾ ਆਪਣੇ facebook ਤੇ YouTube page ਤੇ। ਤੇ ਅੱਜ ਅਸੀਂ ਖੜੇ ਆਂਗੇ A one cars ਰਾਜਪੁਰਾ ਤੇ, ਤੇ ਬਾਈ ਜੀ ਆਪਣੇ ਨਾਲ ਨੇ। ਬਾਈ ਸਤਿ ਸ਼੍ਰੀ ਅਕਾਲ। ਪਹਿਲਾਂ ਤਾਂ ਕੀ ਹਾਲ ਆ ਜੀ?
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ? ਵਧੀਆ ਵਧੀਆ, ਸੁਣਾਓ।
ਸਿਹਤਾਂ ਠੀਕ ਨੇ?
ਹਾਂਜੀ ਹਾਂ, ਵਧੀਆ, ਸੁਣਾਓ ਜੀ, ਹੋਰ ਠੀਕ ਹੈ?
ਠੀਕ ਹੈ। ਪਹਿਲਾਂ ਤਾਂ ਜੀ ਆਪਣੇ ਵੀਰਾਂ ਨੂੰ ਮਾੜਾ ਆਪਣਾ ਐਡਰੈਸ ਸਮਝਾਓ ਜੀ, ਕਿੱਥੇ ਆਪਣੀ ਸ਼ਾਪ ਆ ਜੀ?
ਐਡਰੈਸ ਹੈ ਜੀ ਆਪਣਾ ਪਟਿਆਲਾ ਬਾਈਪਾਸ, ਲਿਬਰਟੀ ਚੌਂਕ, ਨੀਅਰ ਲਿਬਰਟੀ ਚੌਂਕ, ਆਪੋਜ਼ਿਟ ਅਮਰਦੀਪ ਕਲੋਨੀ, Patiala bypass, A one car Rajpura.
ਹੂੰ ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ।
ਲੈ ਮਿੱਤਰੋ ਮੋਬਾਈਲ ਨੰਬਰ ਬੋਰਡ ਤੇ ਲਿਖਿਆ ਹੈਗਾ। ਬਾਕੀ ਵੀਰ ਜੀ ਜਿੰਨੀਆਂ ਵੀ ਆਪਣੇ ਕੋਲ ਗੱਡੀਆਂ ਨੇ, ਨੌਨ ਐਕਸੀਡੈਂਟ ਦੀ ਗਾਰੰਟੀ ਹੈਗੀ ਆਪਣੀ?
ਨੋਨ ਐਕਸੀਡੈਂਟ ਦੀ ਗਰੰਟੀ ਹੈ ਜੀ, ਇੰਜਨ ਗੇਅਰ ਦੀ ਗਰੰਟੀ ਹੈ ਜੀ ਕਾਰ ਦੀ, ਠੀਕ ਹੈ।
ਹਾਂਜੀ, ਠੀਕ ਹੈ,
ਹਲਕੀ ਫੁਲਕੀ ਟੱਚਿੰਗ ਹੋ ਸਕਦੀ ਹੈ ਕਾਰ ਦੇ ਵਿੱਚ, ਮੇਜਰ ਐਕਸੀਡੈਂਟ ਕਾਰ ਨਹੀਂ ਹੋਏਗੀ, ਉਹ ਜ਼ਿੰਮੇਵਾਰੀ ਹੈ ਜੀ।
ਹੂੰ ਠੀਕ ਹੈ। ਕਾਗਜ਼ ਪੱਤਰ ਫੁੱਲ ਹੋਣਗੇ
ਕਾਗਜ਼ ਪੱਤਰ ਸਾਰੇ ਕੰਪਲੀਟ ਨੇ ਜੀ, ਲੋਨ ਵੀ ਕਿਸੇ ਵੀ ਸ਼ਹਿਰ ਦਾ ਹੋ ਜਾਏਗਾ, ਲੱਖ ਰੁਪਿਆ ਡਾਊਨ ਪੇਮੈਂਟ ਦੇ ਕੇ, ਠੀਕ ਹੈ ਜੀ।
ਜੀ? ਓਕੇ।
ਸਿਬਲ ਖਰਾਬ ਨਹੀਂ ਹੋਣਾ ਚਾਹੀਦਾ, ਕਿਸੇ ਵੀ ਸ਼ਹਿਰ ਦਾ ਲੋਨ ਕਰਵਾ ਦਾਂਗੇ।
ਲੈ ਮਿੱਤਰੋ ਗੱਲਬਾਤ ਤੁਸੀਂ ਕਰ ਲਿਓ ਵੀਡੀਓ। ਪਹਿਲੀ ਗੱਡੀ ਆਈ ਟਵੰਟੀ ਹੈਗੀ ਬਾਈ, ਕੀ ਡਿਟੇਲ ਹੈ ਗੱਡੀ ਦੀ?
ਆਈ ਟਵੰਟੀ ਦੋ ਹਜ਼ਾਰ ਫਸਟ ਓਨਰ ਕਾਰ ਹੈ ਜੀ, ਦੋ ਹਜ਼ਾਰ ਪੰਦਰਾਂ ਮਾਡਲ ਕਾਰ ਹੈ, ਡੀਜ਼ਲ ਦੀ ਕਾਰ ਹੈ, ਅੱਸੀ ਪਚਾਸੀ ਹਜ਼ਾਰ ਕਿਲੋਮੀਟਰ ਕਾਰ ਚੱਲੀ, ਪੰਜਾਬ ਰਜਿਸਟਰਡ ਕਾਰ ਹੈ ਜੀ।
ਠੀਕ ਹੈ ਜੀ। ਹੂੰ ਪੰਜਾਬ ਰਜਿਸਟਰਡ ਕਾਰ ਆ ਜੀ।
ਕਾਰ ਦੀ ਕੀਮਤ ਹੈ ਜੀ ਚਾਰ ਲੱਖ ਸੱਤਰ ਹਜ਼ਾਰ ਰੁਪਈਆ।
ਚਾਰ ਲੱਖ ਸੱਤਰ ਹਜ਼ਾਰ ਜੀ। ਲੈ ਮਿੱਤਰੋ,
ਹਾਂਜੀ ਹਾਂ, ਲੱਖ ਰੁਪਈਆ ਡਾਊਨ ਪੇਮੈਂਟ ਦੇ ਕੇ ਬਾਕੀ ਹੋ ਜਾਏਗਾ ਕਾਰ ਤੇ ਲੋਨ।
ਲੈ ਮਿੱਤਰੋ ਲੱਖ ਰੁਪਇਆ ਲੈ ਆਇਓ, ਠੀਕ ਹੈ, ਬਾਕੀ ਉਹ ਜੋ ਲੋਨ, ਬਾਕੀ ਗੱਲਬਾਤ ਕਰ ਲਿਓ। ਅੰਦਰੋਂ ਇੰਟੀਰੀਅਰ ਬਹੁਤ ਸੋਹਣਾ ਗਾ, ਸਾਫ ਸੁਥਰੀ ਗੱਡੀ ਹੈਗੀ। ਚਾਰ ਲੱਖ ਸੱਤਰ ਹਜ਼ਾਰ।
ਸੱਤਰ ਹਜ਼ਾਰ ਦੀ ਡੀਜ਼ਲ ਦੀ ਕਾਰ, ਪੰਦਰਾਂ ਮਾਡਲ।
ਲੈ ਮਿੱਤਰੋ ਪੰਦਰਾਂ ਮਾਡਲ ਆ, ਚੱਕ ਲਿਓ ਮੇਰਾ ਭਰਾ, ਘੈਂਟ ਘੈਂਟ ਗੱਡੀਆਂ ਆਉਣ ਵਾਲੀਆਂ ਨੇ। ਬਾਕੀ ਤੁਸੀਂ ਇੱਕ ਗੱਲ ਨੋਟ ਕਰਿਓ, ਜਿੱਦਾਂ ਵੀ car bazaar ਦਾ ਨਾਂ ਨਾ A one cars, ਤੇ ਬਾਈ ਗੱਡੀਆਂ ਵੀ ਉਦਾਂ ਹੀ A one ਰਹਿਣਗੀਆਂ ਨਾ ਵੀਰੇ।
ਬਿਲਕੁਲ ਜੀ ਬਿਲਕੁਲ।
ਲੈ ਮਿੱਤਰੋ ਅਗਲੀ ਗੱਡੀ ਆ ਗਈ ਜੀ ਵੀਰੇ, ਕਿਹੜੀ ਆ ਗਈ ਡਿਜ਼ਾਇਰ ਇਹ?
ਡਿਜ਼ਾਇਰ ਹੈ ਜੀ, ਦੋ ਹਜ਼ਾਰ ਪੰਦਰਾਂ ਪੈਟਰੋਲ ਦੀ ਕਾਰ ਹੈ, ਤਿਹੱਤਰ ਹਜ਼ਾਰ ਚੱਲੀ ਹੈ, ਪੰਜਾਬ ਰਜਿਸਟਰਡ ਕਾਰ ਹੈ ਜੀ।
ਠੀਕ ਹੈ,
ਕਾਰ ਦੀ ਕੀਮਤ ਹੈ ਜੀ ਤਿੰਨ ਲੱਖ ਨੱਬੇ ਹਜ਼ਾਰ ਰੁਪਈਆ, ਨੱਬੇ ਹਜ਼ਾਰ ਰੁਪਈਆ
ਠੀਕ ਹੈ ਜੀ। ਤਿੰਨ ਲੱਖ ਨੱਬੇ ਹਜ਼ਾਰ ਜੀ। ਲੈ ਮਿੱਤਰੋ ਤਿੰਨ ਲੱਖ ਨੱਬੇ ਹਜ਼ਾਰ ਦੀ ਦੋ ਹਜ਼ਾਰ ਪੰਦਰਾਂ ਮਾਡਲ ਪੈਟਰੋਲ ਆ ਜੂਗੀ। ਨੰਬਰ ਵੀ ਸੋਹਣਾ ਸਤਾਹਠ ਸਤਾਹਠ ਨੰਬਰ ਹੈਗਾ। ਬਾਕੀ ਵੀਰੇ ਅੰਦਰੋਂ ਦਿਖਾ ਦੇ ਇੱਕ ਵਾਰੀ ਗੱਡੀ, ਸੋਹਣੀ ਆ ਤੇ ਸਾਫ ਸੁਥਰੀ ਗੱਡੀ ਹੈਗੀ। ਇੰਟੀਰੀਅਰ ਚੈੱਕ ਕਰ ਸਕਦੇ ਹੋ ਤੁਸੀਂ ਵੀਰੇ। ਇਹ ਪੈਟਰੋਲ ਵੇਰੀਐਂਟ ਆ ਨਾ ਜੀ?
ਪੈਟਰੋਲ ਹੈ ਜੀ, ਲੱਖ ਰੁਪਏ ਦੇ ਕੇ ਇਸ ਤੇ ਵੀ ਲੋਨ ਹੋ ਜਾਏਗਾ ਜੀ।
ਲੈ ਮਿੱਤਰੋ ਲੱਖ ਰੁਪਏ ਲੈ ਆਇਓ, ਇਹ ਗੱਡੀ ਤੇ ਵੀ ਹੋ ਜੂ ਲੋਨ।
ਹਾਂਜੀ,
ਤਿੰਨ ਲੱਖ ਨੱਬੇ ਹਜ਼ਾਰ ਦੀ, ਠੀਕ ਹੈ, ਪੰਦਰਾਂ ਮਾਡਲ ਤਿੰਨ ਲੱਖ ਨੱਬੇ ਹਜ਼ਾਰ ਦੀ ਲੈ ਜਾਓ।
ਤਿੰਨ ਲੱਖ ਨੱਬੇ ਹਜ਼ਾਰ ਰੁਪਏ, ਪੰਦਰਾਂ ਮਾਡਲ।
ਅੱਗੇ ਆ ਗਈ ਜੀ ਆਪਣੇ ਕੋਲ ਵਰਨਾ।
ਵਰਨਾ ਹੈ ਜੀ, ਦੋ ਹਜ਼ਾਰ ਅਠਾਰਾਂ ਮਾਡਲ ਹੈ, ਡੀਜ਼ਲ ਦੀ ਕਾਰ ਹੈ, ਇੱਕ ਪੁਆਇੰਟ ਛੇ ਵੇਰੀਐਂਟ ਹੈ ਜੀ, ਬਿਆਸੀ ਹਜ਼ਾਰ ਕਿਲੋਮੀਟਰ ਚੱਲੀ ਹੈ ਜੀ ਕਾਰ, ਤਕਰੀਬਨ ਸਾਰੀ ਕਾਰ ਜੈਨੂਅਨ ਹੈ।
ਅੱਛਾ ਜੀ, ਠੀਕ ਹੈ ਜੀ। ਓਨਰ ਜੀ, ਓਨਰ ਠੀਕ ਹੈ ਜੀ।
ਹਾਂਜੀ, ਓਨਰ ਸੈਕਿੰਡ ਹੈ ਜੀ ਕਾਰ ਦਾ। ਕਾਰ ਦੀ ਕੀਮਤ ਹੈ ਜੀ ਸੱਤ ਲੱਖ ਤੀਹ ਹਜ਼ਾਰ ਰੁਪਈਆ, ਤੀਹ ਹਜ਼ਾਰ, ਅਠਾਰਾਂ ਮਾਡਲ,
ਸੱਤ ਲੱਖ ਤੀਹ ਹਜ਼ਾਰ ਦੀ ਦੋ ਹਜ਼ਾਰ ਅਠਾਰਾਂ ਮਾਡਲ ਵਰਨਾ। ਬਾਕੀ ਵੀਰੇ ਅੰਦਰੋਂ ਗੱਡੀ ਦਾ ਇੰਟੀਰੀਅਰ ਦੇਖ ਲਓ। ਏਅਰ ਬੈਗ ਕਿੰਨੀ ਹੈ ਇਹ ਚ?
ਡਬਲ ਹੈ ਜੀ।
ਡਬਲ ਏਅਰ ਬੈਗ ਦੇ ਵਿੱਚ ਆ ਬਾਈ ਜੀ।
ਹਾਂਜੀ,
ਦੋ ਹਜ਼ਾਰ ਅਠਾਰਾਂ ਮਾਡਲ, ਇੱਕ ਪੁਆਇੰਟ ਛੇ, ਬਿਆਸੀ ਹਜ਼ਾਰ ਚੱਲੀ ਹੈ ਜੀ।
ਹਾਂਜੀ, ਬਿਆਸੀ ਹਜ਼ਾਰ ਚੱਲੀ ਹੈ ਜੀ।
ਡੀਜ਼ਲ ਵੇਰੀਐਂਟ ਆ ਮਿੱਤਰੋ, ਇਕਵੰਜਾ ਇਕਵੰਜਾ ਨੰਬਰ ਆ, ਮੋਹਾਲੀ ਦਾ ਨੰਬਰ ਆ। ਸੱਤ ਲੱਖ ਕਿੰਨੇ ਦੀ ਜੀ?
ਸੱਤ ਲੱਖ ਤੀਹ ਹਜ਼ਾਰ ਰੁਪਏ ਦੀ।
ਸੱਤ ਲੱਖ ਤੀਹ ਹਜ਼ਾਰ ਦੇ ਮਿੱਤਰੋ ਵਰਨਾ ਲੈ ਜਿਓ।
ਹਜ਼ਾਰ, ਦੋ ਲੱਖ ਰੁਪਏ ਡਾਊਨ ਪੇਮੈਂਟ ਦੇ ਕੇ ਇੱਥੇ ਵੀ ਲੋਨ ਹੋ ਜਾਏਗਾ।
ਲੈ ਮਿੱਤਰੋ, ਦੋ ਲੱਖ ਰੁਪਏ ਲੈ ਆਇਓ, ਵਰਨਾ ਲੈ ਜਿਓ ਹਨਾ, ਬਾਕੀ ਹੋ ਜੂ ਲੋਨ, ਗੱਲਬਾਤ ਤੁਸੀਂ ਕਰ ਲਿਓ। ਅੱਗੇ ਇੱਕ ਫੇਰ ਅਗੇਨ ਵਰਨਾ ਆ ਗਈ ਜੀ।
ਵਰਨਾ ਦੋ ਹਜ਼ਾਰ ਗਿਆਰਾਂ ਮਾਡਲ ਹੈ ਜੀ, ਇੱਕ ਪੁਆਇੰਟ ਛੇ ਡੀਜ਼ਲ ਦੀ ਕਾਰ ਹੈ, ਪੰਜਾਬ ਰਜਿਸਟਰਡ ਕਾਰ ਹੈ ਜੀ।
ਠੀਕ ਹੈ ਜੀ,
ਕਾਰ ਦੀ ਕੀਮਤ ਹੈ ਜੀ ਤਿੰਨ ਲੱਖ ਪੰਜਾਹ ਹਜ਼ਾਰ ਰੁਪਇਆ।
ਤਿੰਨ ਲੱਖ ਪੰਜਾਹ ਹਜ਼ਾਰ। ਲੈ ਮਿੱਤਰੋ, ਸਾਢੇ ਤਿੰਨ ਲੱਖ ਦੀ ਵਰਨਾ ਗੱਡੀ ਮਿਲ ਜੂ, ਦੋ ਹਜ਼ਾਰ ਗਿਆਰਾਂ ਰਜਿਸਟਰਡ ਕਾਰ। ਬਾਕੀ ਗੱਡੀ ਸੋਹਣੀ ਆ, ਅੰਦਰੋਂ ਵਧੀਆ ਪਈ ਆ, ਸਾਫ ਸੁਥਰੀ ਗੱਡੀ ਆ। ਇਹ ਵੀ ਡਬਲ ਏਅਰ ਬੈਗ ਹੈ ਜੀ, ਡਬਲ ਏਅਰ ਬੈਗ ਦੀ ਵਾਲੀ ਗੱਡੀ ਆ ਬਈ ਇਹ ਵਰਨਾ ਫਲੂਇਡਿਕ ਇੱਕ ਪੁਆਇੰਟ ਛੇ, ਠੀਕ ਹੈ।
ਬਿਲਕੁਲ ਡਬਲ ਹੈ ਜੀ,
ਇਹ ਗੱਡੀ ਮਿਲ ਜੂ ਮਿੱਤਰੋ ਤੁਹਾਨੂੰ ਤਿੰਨ ਲੱਖ ਪੰਜਾਹ ਹਜ਼ਾਰ ਦੀ, ਠੀਕ ਹੈ।
ਪੰਜਾਹ ਹਜ਼ਾਰ ਦੀ।
ਇਹ ਤੇ ਕਿੰਨਾ ਹੋ ਜੂ ਲੋਨ, ਕਿੰਨਾ ਦੇ ਕੇ ਜੀ?
ਇਹ 'ਤੇ ਜੀ ਲੱਖ ਰੁਪਏ ਦੇ ਕੇ ਲੋਨ ਹੋ ਜਾਏਗਾ।
ਤਾਂ ਮਿੱਤਰੋ ਲੱਖ ਰੁਪਏ ਲੈ ਆਇਓ, ਵਰਨਾ ਲੈ ਜਾਓ ਗ੍ਰੇ ਕਲਰ 'ਚ, ਠੀਕ ਹੈ। ਅੱਗੇ ਆ ਗਈ ਜੀ ਆਪਣੀ ਕਰੇਟਾ ਜੀ।
ਕਰੇਟਾ ਦੋ ਹਜ਼ਾਰ ਪੰਦਰਾਂ ਮਾਡਲ ਹੈ, ਪੈਟਰੋਲ ਦੀ ਕਾਰ ਹੈ, ਸੱਤਰ ਹਜ਼ਾਰ ਚੱਲੀ ਹੈ ਜੀ, ਪੰਜਾਬ ਨੰਬਰ ਦੀ ਕਾਰ ਹੈ।
ਠੀਕ ਹੈ ਜੀ,
ਕੀਮਤ ਹੈ ਜੀ ਕਾਰ ਦੀ ਸਾਢੇ ਸੱਤ ਲੱਖ ਰੁਪਈਆ।
ਸਾਢੇ ਸੱਤ ਲੱਖ ਜੀ। ਇਹ ਤੇ ਕਿੰਨੇ ਦਾ ਹੋ ਜੂ ਲੋਨ ਜੀ?
ਬਿਲਕੁਲ, ਦੋ ਲੱਖ ਰੁਪਏ ਡਾਊਨ ਪੇਮੈਂਟ।
ਲੈ ਮਿੱਤਰੋ, ਡਾਊਨ ਪੇਮੈਂਟ ਦੋ ਲੱਖ ਰੁਪਏ ਲੈ ਆਇਓ, ਕਰੇਟਾ ਲੈ ਜਿਓ, ਠੀਕ ਹੈ। ਇਹ 'ਚ ਕਿੰਨੇ ਏਅਰ ਬੈਗ ਵਾਲੀ ਇਹ?
ਡਬਲ ਹੈ ਜੀ।
ਡਬਲ ਏਅਰ ਬੈਗ ਦੇ ਵਿੱਚ ਪੈਟਰੋਲ ਚ ਹੈ ਜੀ। ਬਾਕੀ ਵੀਰੇ ਗੱਡੀ ਸੋਹਣੀ ਹੈਗੀ, ਅੰਦਰੋਂ ਬਾਈ ਦਿਖਾ ਦੇ ਗਲਾਸ ਨਾਲ ਲਾ ਕੇ, ਸਾਫ ਸੁਥਰੀ ਗੱਡੀ ਆ। ਦੋ ਲੱਖ ਰੁਪਏ ਡਾਊਨ ਪੇਮੈਂਟ ਲੈ ਆਇਓ, ਗੱਡੀ ਇਹ ਵੀ ਲੈ ਜਾਓ ਹਨਾ ਜੀ। ਲੈ ਮਿੱਤਰੋ, ਇਨੋਵਾ ਆ ਗਈ ਜਿਹੜੀ ਦੇਖਣ ਨੂੰ ਨਹੀਂ ਮਿਲਦੀ ਹੈ ਨਾ ਵੀਰੇ ਅੱਜ ਕੱਲ੍ਹ ਇਨੋਵਾ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ। ਦੋ ਹਜ਼ਾਰ ਬਾਰਾਂ ਮਾਡਲ ਹੈ ਜੀ, ਪੰਜਾਬ ਨੰਬਰ ਦੀ ਕਾਰ ਹੈ ਜੀ, ਵੀਆਈਪੀ ਨੰਬਰ ਹੈ ਕਾਰ ਦਾ, ਹੈ ਨਾ ਜੀ।
ਹਾਂਜੀ, ਠੀਕ ਹੈ ਜੀ, ਠੀਕ ਹੈ।
ਫੁੱਲ ਬੀਮਾ ਪਿਆ ਹੈ ਕਾਰ ਦਾ, ਅੱਸੀ ਨੱਬੇ ਹਜ਼ਾਰ ਕਿਲੋਮੀਟਰ ਕਾਰ ਜੈਨੂਅਨ ਚੱਲੀ ਹੈ। ਕਾਰ ਦੀ ਕੀਮਤ ਹੈ ਜੀ ਪੰਜ ਲੱਖ ਵੀਹ ਹਜ਼ਾਰ ਰੁਪਈਆ।
ਪੰਜ ਲੱਖ ਵੀਹ ਹਜ਼ਾਰ ਜੀ ਫੋਰ।
ਦੋ ਹਜ਼ਾਰ ਬਾਰਾਂ ਮਾਡਲ ਜੀ ਫੋਰ ਹੈ ਜੀ। ਹਾਂਜੀ,
ਲੈ ਮਿੱਤਰੋ, ਜੀ ਫੋਰ ਦੋ ਹਜ਼ਾਰ ਬਾਰਾਂ ਮਾਡਲ, ਟਾਇਰ ਵਧੀਆ ਪਏ ਨੇ ਵੀਰੇ, ਨਵੇਂ ਅਲਾਏ ਵੀ ਲੱਗੇ ਹੋਏ ਨੇਗੇ, ਵੀ ਆਈ ਪੀ ਨੰਬਰ ਆ।
ਰਿਕਾਰਡ ਨਾਲ ਰਿਕਾਰਡ ਨਾਲ ਰਿਕਾਰਡ ਨਾਲ ਚੱਲੀ ਕਾਰ ਹੈ, ਸਾਰੀ ਕਾਰ ਜੈਨੂਅਨ ਹੈ।
ਅੱਛਾ ਜੀ, ਲੈ ਮਿੱਤਰੋ ਰਿਕਾਰਡ ਨਾਲ ਚੱਲੀ ਆ ਸਾਰੀ, ਜੈਨੂਨ ਆ, ਚੌਦਾਂ ਚੌਦਾਂ ਨੰਬਰ ਆ, ਵੀ ਆਈ ਪੀ ਨੰਬਰ ਹੈਗਾ।
ਹਾਂਜੀ, ਬਿਲਕੁਲ।
ਸਾਢੇ ਪੰਜ ਆਹ ਪੰਜ ਲੱਖ ਵੀਹ ਹਜ਼ਾਰ।
ਪੰਜ ਲੱਖ ਵੀਹ ਹਜ਼ਾਰ ਦੀ,
ਲੋਨ ਕਿੰਨਾ ਹੋ ਜੂ ਇਹ ਤੇ?
ਦੋ ਲੱਖ ਰੁਪਏ ਦੇ ਕੇ।
ਦੋ ਲੱਖ ਰੁਪਏ ਲੈ ਆਇਓ ਮਿੱਤਰੋ, ਬਾਕੀ ਹੋ ਜੂ ਲੋਨ। ਇਨੋਵਾ ਚੱਕ ਲਓ ਮੇਰਾ ਭਰਾ। ਅੱਗੇ ਆ ਗਈ ਕਹਿੰਦੇ ਸਕਾਰਪੀਓ ਹੈ ਜੀ।
ਸਕਾਰਪੀਓ, ਹਾਂਜੀ, ਫਸਟ ਓਨਰ ਦੀ ਕਾਰ ਹੈ ਜੀ, ਦੋ ਹਜ਼ਾਰ ਪੰਦਰਾਂ ਮਾਡਲ ਹੈ, ਐਸ ਸਿਕਸ ਪਲੱਸ ਹੈ ਜੀ, ਤਿੰਨ ਦੇ ਵਿੱਚ ਕਨਵਰਟ ਹੈ ਜੀ ਕਾਰ, ਚੌਂਹਠ ਹਜ਼ਾਰ ਚੱਲੀ ਹੈ, ਫੁੱਲ ਬੀਮਾ ਪਿਆ ਹੈ, ਚੌਂਹਠ ਚੱਲੀ ਹੈ ਜੀ।
ਹਾਂਜੀ, ਕੀ ਡਿਟੇਲ ਹੈ ਜੀ? ਹੂੰ, ਠੀਕ ਹੈ ਜੀ, ਠੀਕ ਹੈ, ਓਕੇ। ਚੌਂਹਠ ਹਜ਼ਾਰ ਚੱਲੀ ਜੀ, ਜੈਨੂਨ,
ਹਾਂਜੀ ਹਾਂ, ਫਸਟ ਓਨਰ ਦੀ ਕਾਰ ਹੈ ਜੀ।
ਓਕੇ।
ਕਾਰ ਦੀ ਕੀਮਤ ਹੈ ਜੀ ਸੱਤ ਲੱਖ ਤੀਹ ਹਜ਼ਾਰ ਰੁਪਈਆ।
ਸੱਤ ਲੱਖ ਤੀਹ ਹਜ਼ਾਰ ਦੀ ਮਿੱਤਰੋ ਸਕਾਰਪੀਓ ਮਿਲ ਜੂ, ਦੋ ਹਜ਼ਾਰ ਪੰਦਰਾਂ ਮਾਡਲ, ਕਨਵਰਟ ਕਰਾਈ ਹੈ ਐਸ ਟੈਨ ਚ।
ਪੰਦਰਾਂ, ਹਾਂਜੀ,
ਬਾਕੀ ਗੱਡੀ ਦਾ ਅੰਦਰੋਂ ਇੰਟੀਰੀਅਰ ਤੁਸੀਂ ਚੈੱਕ ਕਰ ਸਕਦੇ ਹੋ। ਚੌਂਹਠ ਹਜ਼ਾਰ ਬਾਈ ਕਹਿੰਦੇ ਚੌਂਹਠ ਹਜ਼ਾਰ ਚੱਲੀ ਹੋਈ ਆ, ਜੈਨੂਨ, ਏਜੰਸੀ ਰਿਕਾਰਡ ਆ ਜੀ।
ਜੈਨੂਅਨ, ਬਿਲਕੁਲ ਜੀ, ਬਿਲਕੁਲ।
ਤਾਂ ਮਿੱਤਰੋ ਏਜੰਸੀ ਰਿਕਾਰਡ ਨਾਲ ਗੱਡੀ ਚੱਲੀ ਹੋਈ ਆ, ਸਾਫ ਸੁਥਰੀ ਗੱਡੀ ਆ। ਸੱਤ ਲੱਖ ਕਿੰਨੇ ਦੀ ਜੀ?
ਸੱਤ ਲੱਖ ਤੀਹ ਹਜ਼ਾਰ ਰੁਪਏ।
ਸੱਤ ਲੱਖ ਤੀਹ ਹਜ਼ਾਰ ਦੀ ਮਿੱਤਰੋ ਸਕਾਰਪੀਓ ਗੱਡੀ ਮਿਲ ਜੂ, ਦੋ ਲੱਖ ਭਰ ਕੇ ਵੀ ਮਿਲ ਜੂ ਜੀ। ਲੈ ਮਿੱਤਰੋ ਦੋ ਲੱਖ ਦੇ ਕੇ ਇਹ ਗੱਡੀ ਮਿਲ ਜੂ।
ਬਿਲਕੁਲ, ਦੋ ਲੱਖ ਦੇ ਕੇ ਬਾਕੀ ਲੋਨ।
ਮੋਬਾਈਲ ਨੰਬਰ ਚੱਲ ਰਿਹਾ ਸਕਰੀਨ ਤੇ, ਗੱਲਬਾਤ ਤੁਸੀਂ ਕਰ ਲਿਓ। ਅੱਗੇ ਤੁਹਾਨੂੰ ਦਿਖਾਉਣੇ ਵੀਰੇ ਕ੍ਰਿਸਟਾ ਹਨਾ ਆ ਜੀ, ਇਨੋਵਾ ਕ੍ਰਿਸਟਾ ਆ ਗਈ ਜੀ ਅੱਗੇ।
ਹਾਂਜੀ, ਕ੍ਰਿਸਟਾ ਹੈ ਜੀ, ਦੋ ਹਜ਼ਾਰ ਇੱਕੀ ਰਜਿਸਟਰਡ ਬਾਈ ਹੈ ਜੀ, ਪੰਜਾਬ ਰਜਿਸਟਰਡ ਕਾਰ ਹੈ ਜੀ, ਫੁੱਲ ਬੀਮਾ ਪਿਆ, ਬਵੰਜਾ ਹਜ਼ਾਰ ਕਿਲੋਮੀਟਰ ਕਾਰ ਚੱਲੀ।
ਠੀਕ ਹੈ ਜੀ,
ਕਾਰ ਦੀ ਕੀਮਤ ਹੈ ਜੀ ਸਾਢੇ ਅਠਾਰਾਂ ਲੱਖ ਰੁਪਈਆ।
ਬਵੰਜਾ ਹਜ਼ਾਰ ਚੱਲੀ ਹਾਲ ਤੱਕ।
ਬਵੰਜਾ ਚੱਲੀ ਹੈ ਜੀ, ਸਾਢੇ ਅਠਾਰਾਂ ਲੱਖ ਰੁਪਏ ਦੀ, ਇੱਕੀ ਰਜਿਸਟਰਡ ਬਾਈ
ਲੈ ਮਿੱਤਰੋ ਸਾਢੇ ਅਠਾਰਾਂ ਲੱਖ ਦੀ ਇੱਕੀ ਰਜਿਸਟਰਡ ਬਾਈ ਗੱਡੀ ਇਹ ਤੁਹਾਨੂੰ ਮਿਲ ਜੂਗੀ।
ਬਾਈ
ਬਵੰਜਾ ਹਜ਼ਾਰ ਗੱਡੀ ਹੁਣ ਤੱਕ ਚੱਲੀ ਹੈਗੀ, ਸਾਫ ਸੁਥਰੀ ਗੱਡੀ ਆ, ਜੈਨੂਨ ਨਹੀਂ ਸਾਰੀ ਗੱਡੀ।
ਸਾਰੀ ਕਾਰ ਓਰੀਜਨਲ ਹੈ ਜੀ।
ਲੈ ਮਿੱਤਰੋ ਸਾਰੀ ਗੱਡੀ ਓਰੀਜਨਲ ਆ ਗਈ।
ਸਾਢੇ ਅਠਾਰਾਂ ਲੱਖ ਦੀ ਮਿਲ ਜੂ ਹੈ ਵੀਰੇ ਇਹ।
ਹਾਂਜੀ ਹਾਂਜੀ
ਲੈ ਮਿੱਤਰੋ, ਸਾਢੇ ਅਠਾਰਾਂ ਲੱਖ ਦੀ ਮਿਲ ਜੂ। ਕਿੰਨੇ ਭਰ ਕੇ ਲੋਨ ਹੋ ਜੂ ਤੇ?
ਪੰਜ ਲੱਖ ਰੁਪਇਆ।
ਲੈ ਮਿੱਤਰੋ, ਪੰਜ ਲੱਖ ਰੁਪਏ ਲੈ ਆਇਓ, ਆਹ ਲੈ ਜਾਓ ਗੱਡੀ ਮੇਰਾ ਭਰਾ, ਹਨਾ।
ਹਾਂਜੀ
ਬਾਕੀ ਗੱਲਬਾਤ ਕਰ ਲਿਓ। ਹੁਣ ਤੁਹਾਨੂੰ ਦਿਖਾਉਣੇ ਆਗੇ ਝੋਟੇ, ਕਾਲਾ ਤੇ ਚਿੱਟਾ, ਹਨਾ, ਫੋਰਚੂਨਰ ਆ ਗਈਆਂ ਜੀ ਦੋਨੇ।
ਹਾਂਜੀ ਇਹ ਦੋ ਹਜ਼ਾਰ ਇੱਕੀ ਮਾਡਲ ਹੈ ਜੀ, ਮੈਨੂਅਲ ਕਾਰ ਹੈ, ਠੀਕ ਹੈ ਜੀ, ਫੁੱਲ ਬੀਮਾ ਪਿਆ ਕਾਰ ਦਾ, ਛਪੰਜਾ ਹਜ਼ਾਰ ਰਿਕਾਰਡ ਨਾਲ ਚੱਲੀ ਹੈ।
ਹਾਂਜੀ, ਓਕੇ। ਫੋਰ ਬਾਈ ਫੋਰ ਹੈ ਜੀ ਇਹ?
ਨਹੀਂ, ਫੋਰ ਬਾਈ ਟੂ ਹੈ ਜੀ, ਫੋਰ ਬਾਈ ਟੂ ਹੈ ਜੀ, ਦੋ ਚਾਬੀਆਂ ਨੇ ਕਾਰ ਦਾ, ਸਾਰੀ bumper to bumper car genuine ਹੈ, ਠੀਕ ਹੈ ਜੀ।
ਫੋਰ ਬਾਈ ਟੂ, ਠੀਕ ਹੈ।
ਕਾਰ ਦੀ ਕੀਮਤ ਹੈ ਜੀ ਪੈਂਤੀ ਲੱਖ ਰੁਪਈਆ, ਦੋ ਹਜ਼ਾਰ ਇੱਕੀ ਮਾਡਲ, ਫਸਟ ਓਨਰ।
ਪੈਂਤੀ ਲੱਖ ਰੁਪਈਆ। ਚੱਲੀ ਕਿੰਨੀ ਹੈ ਜੀ ਇਹ?
ਇਹ ਚੱਲੀ ਛਪੰਜਾ ਰਿਕਾਰਡ ਨਾਲ ਜੀ, ਰਿਕਾਰਡ ਨਾਲ ਚੱਲੀ ਕਾਰ ਜੀ,
ਰਿਕਾਰਡ ਨਾਲ ਚੱਲੀ ਛਪੰਜਾ। ਲੈ ਮਿੱਤਰੋ, ਛਪੰਜਾ ਹਜ਼ਾਰ ਰਿਕਾਰਡ ਨਾਲ ਚੱਲੀ ਹੋਈ ਆ, ਇੱਕੀ ਆ ਗਈ ਮੈਨੂਅਲ ਦੇ ਵਿੱਚ, ਠੀਕ ਹੈ।
ਮੈਨੂਅਲ 'ਚ। ਹਾਂਜੀ,
ਤੇ ਕਿੰਨੇ ਦੀ ਮਿਲ ਜੂ ਜੀ ਇਹ?
ਇਹ ਪੈਂਤੀ ਲੱਖ ਰੁਪਏ ਦੀ।
ਪੈਂਤੀ ਲੱਖ ਦੀ। ਲੈ ਮਿੱਤਰੋ, ਪੈਂਤੀ ਲੱਖ ਦੀ ਗੱਡੀ ਮਿਲ ਜੂਗੀ ਫੋਰਚੂਨਰ।
ਹਾਂਜੀ,
ਡਾਊਨ ਪੇਮੈਂਟ ਕਿੰਨੀ ਹੋਊ ਜੀ?
ਪੰਜ ਲੱਖ ਰੁਪਏ।
ਪੰਜ ਲੱਖ ਦੇ।
ਬਿਲਕੁਲ ਜੀ ਬਿਲਕੁਲ ਕਰਵਾ ਦਾਂਗੇ ਜੀ, ਬਿਲਕੁਲ।
ਬਾਈ ਰਕਮ ਬਹੁਤ ਵੱਡੀ ਆ। ਲੈ ਮਿੱਤਰੋ, ਪੰਜ ਲੱਖ ਰੁਪਏ ਲੈ ਆਇਓ, ਠੀਕ ਹੈ, ਫੋਰਚੂਨਰ ਗੱਡੀ ਲੈ ਜਿਓ, ਦੋ ਹਜ਼ਾਰ ਇੱਕੀ ਮਾਡਲ, ਉਹ ਵੀ ਛਪੰਜਾ ਹਜ਼ਾਰ ਚੱਲੀ ਹੋਈ, ਔਨ ਰਿਕਾਰਡ ਸਾਰੀ ਗੱਡੀ ਜੈਨੂਅਨ, ਠੀਕ ਹੈ। ਬਾਕੀ ਗੱਲਬਾਤ ਕਰ ਲਿਓ। ਹੁਣ ਤੁਹਾਨੂੰ ਦਿਖਾਉਣੇ ਆਪਾਂ ਕਾਲਾ ਝੋਟਾ, ਹਨਾ, ਚਿੱਟਾ ਤੁਸੀਂ ਦੇਖ ਲਿਆ, ਜਿਹਨੇ ਚਿੱਟੀ ਨਹੀਂ ਲੈਣੀ ਕਾਲੀ ਲੈਣੀ ਆ, ਆਹ ਖੜੀ ਆ। ਤੇ ਬਾਈ ਕੀ ਗੱਲਬਾਤ ਹੈ ਇਹਦੀ?
ਇਹ ਦੋ ਹਜ਼ਾਰ ਉੱਨੀ ਮਾਡਲ ਹੈ ਜੀ, ਆਟੋਮੈਟਿਕ ਕਾਰ ਹੈ, ਫਸਟ ਓਨਰ ਹੈ, ਇੰਸ਼ੋਰੈਂਸ ਫੁੱਲ ਪਿਆ, ਨੱਬੇ ਹਜ਼ਾਰ ਕਿਲੋਮੀਟਰ ਕਾਰ ਰਿਕਾਰਡ ਨਾਲ ਚੱਲੀ ਹੈ, ਸਾਰੀ ਕਾਰ ਜੈਨੂਅਨ ਹੈ, bumper to bumper automatic car ਹੈ।
ਠੀਕ ਹੈ, ਠੀਕ ਹੈ ਬਾਈ, ਠੀਕ ਹੈ ਜੀ।
ਕਾਰ ਦੀ ਕੀਮਤ ਹੈ ਜੀ ਸਾਢੇ ਬੱਤੀ ਲੱਖ ਰੁਪਈਆ, ਪੰਜ ਲੱਖ ਰੁਪਈਆ ਡਾਊਨ ਪੇਮੈਂਟ ਦੇ ਕੇ ਇਸ ਤੇ ਵੀ ਲੋਨ ਹੋ ਜਾਏਗਾ।
ਸਾਢੇ ਬੱਤੀ ਲੱਖ। ਲੈ ਮਿੱਤਰੋ, ਪੰਜ ਲੱਖ ਰੁਪਏ ਲੈ ਆਇਓ, ਠੀਕ ਹੈ, ਕਾਲਾ ਝੋਟਾ ਲੈ ਜਿਓ, ਹੈਨਾ, ਠੀਕ ਹੈ। ਇਹ ਹੈਗੀ ਆਟੋਮੈਟਿਕ, ਜੇ ਕਿਸੇ ਨੇ ਮੈਨੂਅਲ ਵੀ ਚਾਹੀਦੀ ਆ, ਵਾਈਟ ਦੇ ਵਿੱਚ ਮੈਨੂਅਲ ਵੀ ਖੜੀ ਹੈਗੀ, ਠੀਕ ਹੈ।
ਆਟੋ
ਤੇ ਬਾਕੀ ਸਾਢੇ ਬੱਤੀ ਲੱਖ ਦੀ ਜੇ, ਸਾਢੇ ਬੱਤੀ ਲੱਖ ਦੀ ਕਾਲੀ ਸਕਾ ਹਾਲ ਫੋਰਚੂਨਰ ਗੱਡੀ ਲੈ ਜਾਓ ਮੇਰਾ ਭਰਾ, ਠੀਕ ਹੈ।
ਸਾਢੇ ਬੱਤੀ ਲੱਖ ਦੀ,
ਬਾਕੀ ਗੱਲਬਾਤ ਕਰ ਲਿਓ। ਪੰਜ ਲੱਖ ਡਾਊਨ ਪੇਮੈਂਟ ਭਰ ਕੇ ਮਿਲ ਜੂ।
ਪੰਜ ਲੱਖ
ਤੇ ਮਿੱਤਰੋ, ਪੰਜ ਲੱਖ ਰੁਪਏ ਲੈ ਆਇਓ, ਫੋਰਚੂਨਰ ਲੈ ਜਾਓ, ਦੋ ਹਜ਼ਾਰ ਉੱਨੀ ਮਾਡਲ ਨਾ। ਲੈ ਮਿੱਤਰੋ, ਕਿਸੇ ਵੀਰ ਨੇ ਘੱਟ ਪੈਸੇ ਲਾਉਣੇ ਨੇ ਹਨਾ ਆਈ ਟਵੰਟੀ ਦੇ, ਆ ਆ ਗਈ ਵੀਰੇ, ਕੀ ਗੱਲਬਾਤ ਹੈ ਦੀ?
ਬਿਲਕੁਲ। ਦੋ ਹਜ਼ਾਰ ਨੌ ਮਾਡਲ ਹੈ ਜੀ, ਆਸਤਾ ਪੈਟਰੋਲ ਦੀ ਕਾਰ ਹੈ ਜੀ, ਅੱਸੀ ਪਚਾਸੀ ਹਜ਼ਾਰ ਰਿਕਾਰਡ ਨਾਲ ਚੱਲੀ ਕਾਰ ਆ, ਲਾਏ ਲੱਗੇ ਨੇ ਕਾਰ, ਤਕਰੀਬਨ ਸਾਰੀ ਕਾਰ ਜੈਨੂਅਨ ਹੈ ਜੀ।
ਠੀਕ ਹੈ ਬਾਈ। ਅੱਛਾ ਬਾਈ,
ਕਾਰ ਦੀ ਕੀਮਤ ਹੈ ਜੀ ਦੋ ਲੱਖ ਦਸ ਹਜ਼ਾਰ ਰੁਪਈਆ,
ਦੋ ਲੱਖ ਦਸ ਹਜ਼ਾਰ ਦੀ ਆਈ ਟਵੰਟੀ ਆਸਤਾ ਟੌਪ ਮਾਡਲ ਹਨਾ ਵੀਰੇ।
ਪੰਜਾਬ ਰਜਿਸਟਰ ਕਾਰ ਹੈ ਜੀ। ਹਾਂਜੀ ਜੀ,
ਲੈ ਮਿੱਤਰੋ, ਟੌਪ ਮਾਡਲ ਵਾਲੀ ਆਈ ਟਵੰਟੀ ਆਸਤਾ ਮਿਲ ਜੂ ਤੁਹਾਨੂੰ ਦੋ ਲੱਖ ਦਸ ਹਜ਼ਾਰ ਦੀ ਜੀ, ਦੋ ਲੱਖ ਦਸ ਹਜ਼ਾਰ ਦੀ ਮਿਲ ਜੂ।
ਦੋ ਲੱਖ ਦਸ ਹਜ਼ਾਰ।
ਲਾਏ ਵੀ ਲੱਗੇ ਹੋਏ ਨੇ ਸੋਹਣੇ, ਟਾਇਰ ਵਧੀਆ ਪਏ ਨੇ, ਗੱਡੀ ਹੁਣ ਤੱਕ ਜੈਨੂਅਨ ਆ। ਇਹ ਤੇ ਲੋਨ ਹੋ ਜੂ ਕਿ ਨਹੀਂ?
ਇਹਨਾਂ ਤੇ ਪ੍ਰਾਈਵੇਟ ਲੋਨ, ਪ੍ਰਾਈਵੇਟ ਉਹ ਵੀ ਸਰਕ ਪੰਜਾਹ ਕਿਲੋਮੀਟਰ ਦੇ ਸਰਕਲ ਦੇ ਏਰੀਏ ਵਿੱਚ ਹੋਏਗਾ ਜੀ, ਰਾਜਪੁਰੇ ਤੋਂ ਪੰਜਾਹ ਕਿਲੋਮੀਟਰ ਦੇ ਏਰੀਏ 'ਚ ਪ੍ਰਾਈਵੇਟ ਲੋਨ ਹੋਏਗਾ, ਲੱਖ ਰੁਪਇਆ ਡਾਊਨ ਪੇਮੈਂਟ ਦੇ ਕੇ।
ਇਹ ਪ੍ਰਾਈਵੇਟ ਲੋਨ ਆ ਜੀ। ਇਹਦੇ ਕਿੰਨੇ ਕੁ ਕਿੰਨੇ ਭਰ ਕੇ? ਠੀਕ ਹੈ, ਠੀਕ ਹੈ, ਲੱਖ ਰੁਪਏ ਡਾਊਨ ਪੇਮੈਂਟ ਦੇ ਕੇ। ਲੈ ਮਿੱਤਰੋ, ਲੱਖ ਰੁਪਏ ਲਿਆ ਕੇ ਇਹ ਗੱਡੀ ਮਿਲ ਜੂ ਪੰਜਾਹ ਕਿਲੋਮੀਟਰ ਦੇ ਏਰੀਏ 'ਚ, ਠੀਕ ਹੈ ਜੀ, ਰਾਜਪੁਰੇ ਦੇ ਏਰੀਏ 'ਚ।
ਬਿਲਕੁਲ ਜੀ ਬਿਲਕੁਲ, ਏਰੀਏ 'ਚ, ਹਾਂਜੀ ਬਿਲਕੁਲ ਜੀ।
ਅੱਗੇ ਆ ਗਈ ਫਿਰ ਇੱਕ ਆਈ ਟਵੰਟੀ,
ਇਹ ਵੀ ਨੌ ਮਾਡਲ ਹੈ ਜੀ, ਆਈ ਟਵੰਟੀ ਆਸਤਾ ਹੈ ਜੀ, ਪੈਟਰੋਲ ਦੀ ਕਾਰ ਹੈ, ਚੰਡੀਗੜ੍ਹ ਰਜਿਸਟਰਡ ਦੀ ਕਾਰ ਹੈ ਜੀ, ਤਕਰੀਬਨ ਸਾਰੀ ਕਾਰ ਜੈਨੂਅਨ ਹੈ।
ਠੀਕ ਹੈ, ਠੀਕ ਹੈ ਬਾਈ,
ਇਹ ਵੀ ਕਾਰ ਦੀ ਕੀਮਤ ਦੋ ਲੱਖ ਦਸ ਹਜ਼ਾਰ।
ਇਹ ਵੀ ਦੋ ਲੱਖ ਦਸ ਹਜ਼ਾਰ ਦੀ ਮਿਲ ਜੂ ਮਿੱਤਰੋ, ਪਚਾਸੀ ਹਜ਼ਾਰ ਚੱਲੀ ਹੋਈ ਆ, ਪੈਟਰੋਲ ਦੀ ਗੱਡੀ ਆ ਇਹ, ਆਈ ਟਵੰਟੀ ਆਸਤਾ ਟੌਪ ਮਾਡਲ ਦੇ ਵਿੱਚ ਆਈ।
ਗੱਲਬਾਤ ਤੁਸੀਂ ਕਰ ਲਿਓ। ਪਾਸਿੰਗ ਤਕਰੀਬਨ ਹੈਗੀ ਨੇ ਗੱਡੀ ਨੇ?
ਸਾਰੀ ਪਈਆਂ ਨੇ।
ਠੀਕ ਹੈ। ਲੈ ਮਿੱਤਰੋ, ਪਾਸਿੰਗ ਵਗੈਰਾ ਹੈਗੀ, ਅੱਗੇ ਵੀ ਹੋ ਜੂ ਜੇ ਕਰਾਉਣੀ ਹੀ, ਗੱਲਬਾਤ ਕਰ ਲਿਓ। ਅੱਗੇ ਇੱਕ ਫੇਰ ਆ ਗਈ ਜੀ।
ਇਹ ਵਾਈਟ ਦੇ ਵਿੱਚ ਦੋ ਹਜ਼ਾਰ ਇਹ ਵੀ ਨੌ ਮਾਡਲ ਹੈ ਜੀ, ਪੈਟਰੋਲ ਦੀ ਕਾਰ ਹੈ, ਨੱਬੇ ਹਜ਼ਾਰ ਚੱਲੀ, ਪੰਜਾਬ ਰਜਿਸਟਰ ਕਾਰ ਹੈ ਜੀ।
ਠੀਕ ਹੈ। ਹੂੰ
ਕੰਡੀਸ਼ਨ ਦੀ ਬਿਲਕੁਲ ਓਵਰਆਲ ਸਾਰੀ ਕਾਰ ਜੈਨੂਅਨ ਹੈ।
ਠੀਕ ਹੈ ਬਾਈ।
ਠੀਕ ਹੈ, ਇਹਦੀ ਕੀਮਤ ਵੀ ਦੋ ਲੱਖ ਦਸ ਹਜ਼ਾਰ ਰੁਪਏ ਜੀ।
ਇਹਦੀ ਦੋ ਲੱਖ ਦਸ ਹਜ਼ਾਰ।
ਤਿੰਨੋਂ ਨੌ ਮਾਡਲ ਹੈ, ਤਿੰਨੋਂ ਦੋ ਲੱਖ ਦਸ ਹਜ਼ਾਰ ਦੀ ਕਾਰ ਹੈ ਜੀ।
ਲੈ ਮਿੱਤਰੋ, ਦੋ ਲੱਖ ਦਸ ਦਸ ਹਜ਼ਾਰ ਦੀਆਂ ਗੱਡੀਆਂ ਮਿਲ ਜਾਣਗੀਆਂ ਆਈ ਟਵੰਟੀ। ਗੱਲਬਾਤ ਤੁਸੀਂ ਕਰ ਲਿਓ। ਅੱਗੇ ਹੁਣ ਤੁਹਾਨੂੰ ਦਿਖਾਉਂਦੇ ਆ ਵੀਰੇ ਬੀਮਰ, ਬਹੁਤ ਵੀ ਡਿਮਾਂਡ ਕਰਦੇ ਹਨ, ਬੀਮਰ ਨਹੀਂ ਦਿਖਾਉਂਦੇ। ਆ ਬੀਮਰ ਖੜਿਆ ਬਾਈ, ਕੀ ਡਿਟੇਲ ਆ ਬੀਮਰ ਦੀ?
ਇਹ ਦੋ ਹਜ਼ਾਰ ਬਾਰਾਂ ਮਾਡਲ ਹੈ ਜੀ, ਨੱਬੇ ਪਚਾਨਵੇਂ ਰਿਕਾਰਡ ਨਾਲ ਚੱਲੀ, ਸਾਰੀ ਬੰਪਰ ਟੂ ਬੰਪਰ ਜੈਨੂਅਨ ਹੈ, ਤਿੰਨ ਸੌ ਵੀਹ ਡੀ ਹੈ ਜੀ।
ਹੂੰ ਠੀਕ ਹੈ, ਠੀਕ ਹੈ,
ਠੀਕ ਹੈ ਜੀ, ਇੰਸ਼ੋਰੈਂਸ ਤਾਜ਼ਾ ਹੋਇਆ ਕਾਰ ਦਾ, ਟਾਇਰ ਨਵੇਂ ਪਏ ਨੇ ਕਾਰ ਦੇ, ਸਿੱਖ ਸਰਵਿਸ ਤਾਜ਼ੀ ਕਾਰ ਦੀ ਹੋਈ ਹੈ ਜੀ।
ਓਕੇ।
ਕਾਰ ਦੀ ਕੰਡੀਸ਼ਨ ਹੈ ਜੀ ਨਵੀਂ ਹੈ ਜੀ ਬਿਲਕੁਲ ਕਾਰ ਦੀ। ਕਾਰ ਦੀ ਕੀਮਤ ਹੈ ਜੀ ਅੱਠ ਲੱਖ ਅੱਸੀ ਹਜ਼ਾਰ ਰੁਪਈਆ।
ਗੱਡੀ ਦਾ ਇੰਜਨ ਗੇਅਰ ਕਿਵੇਂ ਹੈ ਜੀ? ਇੰਜਨ ਗੇਅਰ ਕਿਵੇਂ ਗੱਡੀ ਦਾ?
ਬਿਲਕੁਲ ਨਵਾਂ ਹੈ ਜੀ, ਨੱਬੇ ਬਾਨਵੇਂ ਕਾਰ ਰਿਕਾਰਡ ਨਾਲ ਚੱਲੀ ਹੈ ਜੀ, ਸਾਰੀ ਕਾਰ ਜੈਨੂਅਨ ਹੈ।
ਓਕੇ। ਕੀ ਰੇ ਕੀ ਰੇਂਜ ਆ?
ਅੱਠ ਲੱਖ ਅੱਸੀ ਹਜ਼ਾਰ ਰੁਪਏ ਦੀ, ਦੋ ਹਜ਼ਾਰ ਬਾਰਾਂ ਮਾਡਲ।
ਲੈ ਮਿੱਤਰੋ, ਅੱਠ ਲੱਖ ਅੱਸੀ ਹਜ਼ਾਰ ਦੀ ਗੱਡੀ ਮਿਲ ਜੂ। ਮੋਬਾਈਲ ਨੰਬਰ ਸਕਰੀਨ ਤੇ, ਗੱਲਬਾਤ ਕਰ ਲਿਓ ਜੀ। ਲੈ ਮਿੱਤਰੋ, ਇਹਨਾਂ ਗੱਡੀਆਂ ਦੇ ਵਿੱਚ ਤੁਹਾਨੂੰ ਕੋਈ ਵੀ ਗੱਡੀ ਵਧੀਆ ਲੱਗੀ ਨਾ ਤੇ ਬਾਈ ਨਾਲ ਗੱਲਬਾਤ ਕਰ ਲਓ। ਵੀਰ ਜੀ, ਇੱਕ ਵਾਰੀ ਆਪਣਾ ਐਡਰੈਸ ਦੁਬਾਰਾ ਸਮਝਾ ਦਿਓ ਜੀ।
ਐਡਰੈਸ ਹੈ ਜੀ ਆਪਣਾ ਪਟਿਆਲਾ ਬਾਈਪਾਸ ਹੈ ਜੀ, ਨੀਅਰ ਲਿਬਰਟੀ ਚੌਂਕ, opposite Amardeep colony, A one car, Rajpura.
ਲੈ ਮਿੱਤਰੋ, ਮੋਬਾਈਲ ਨੰਬਰ ਤੁਹਾਡਾ ਸਕਰੀਨ ਤੇ ਚੱਲ ਰਿਹਾ ਹੋਊਗਾ, ਗੱਲਬਾਤ ਕਰ ਲਿਓ। ਠੀਕ ਹੈ ਵੀਰ ਜੀ, ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਗੱਲ ਕਰਕੇ।
ਠੀਕ ਹੈ, ਬਿਲਕੁਲ ਜੀ, ਬਿਲਕੁਲ।
ਗੱਡੀ ਬਾਕੀ ਘੈਂਟ ਨੇ ਜੀ।
ਹਾਂਜੀ ਹਾਂਜੀ।
ਠੀਕ, ਸਤਿ ਸ਼੍ਰੀ ਅਕਾਲ।